ਤੇਰੇ ਹੁੰਦੇ ਕਾਹਦੀ ਫਿਕਰ ਹੈ ਮੈਨੂੰ? ਹਾਂ ਨਾ, ਰਾਤ ਕੀ ਹੋ ਗਿਆ ਤੀ ਫੋਨ ਕੱਟ ਕੇ? ਅੱਛਾ, ਦੋ ਮਿੰਟਾਂ ਬਾਅਦ ਫਿਰ ਫੋਨ ਲਾ ਲਿਆ ਦੁਬਾਰੇ। ਹਾਂ ਹਾਂ, ਮੈਨੂੰ ਤਾਂ ਐ ਹੋ ਗਿਆ ਮੈਂ ਕਿਤੇ ਤੁਹਾਨੂੰ ਨੀਂਦ ਆ ਗਈ। ਹਾਂ, ਨੀਂਦਾਂ ਤਾਂ ਕਿੱਥੇ, ਮੇਰੀਆਂ ਤਾਂ ਆਪਦੀਆਂ ਨੀਂਦਾਂ ਉੱਡੀਆਂ ਪਈਆਂ ਨੇ। ਹੁਣ ਤਾਂ ਦਿਨ ਰਾਤ ਇੱਕ ਹੀ ਦਿਖੀ ਜਾਂਦਾ ਹੈ। ਹੂੰ ਉਹੀ ਚਿੱਤ ਨੂੰ ਚਿਤਮਣੀ ਜੀ ਲੱਗੀ ਰਹਿੰਦੀ ਹੈ ਸਾਰਾ ਦਿਨ, ਪਤੀ ਨਹੀਂ ਲੱਗਦਾ ਕਾਹੂ ਮਾਹੂ ਜਿਹਾ ਹੋਈ ਜਾਂਦਾ ਹੈ। ਉਹੀ ਦੁਨੀਆ ਨਾ ਰੰਗਲੀ ਰੰਗਲੀ ਜੀ ਲੱਗਦੀ ਹੈ ਹੁਣ ਤਾਂ ਜਿਵੇਂ। ਹਾਂ।
ਕਿਹਦਾ ਫੋਨ ਹੈ? ਫੋਨ ਕਿਹਦਾ ਪ੍ਰੀਤੋ, ਸਹੀ ਦੱਸ ਦੇ ਮੈਨੂੰ, ਕਿਹਦਾ ਫੋਨ ਹੈ?
ਕਿਹਦਾ? ਲੈ, ਮੇਰੇ ਫੋਨ ਤੇ ਜਿਹਦਾ ਮਰਜ਼ੀ ਫੋਨ ਆਵੇ, ਤੇਰਾ ਕੋਈ ਮਤਲਬ ਨਹੀਂ ਬਣਦਾ ਹੁਣ ਮੇਰੇ ਫੋਨ ਦੇ ਹੱਥ ਲਾਉਣ ਦਾ।
ਬਾਬਾ ਤੈਨੂੰ ਐ ਪੁੱਛਦਾ, ਤੂੰ ਕਿਉਂ ਨਹੀਂ ਸੌਂਦੀ ਰਾਤ ਨੂੰ? ਕਿਹਨੂੰ ਕਹਿਣੀ ਗਾ ਤੂੰ?
ਲੈ, ਮੈਂ ਵੀ ਗੱਲ ਕਰਦੀ ਆ।
ਕਿਹਦਾ ਗੱਲ ਕਿਹਦੇ ਨਾਲ ਕਰਦੀ ਐ ਤੂੰ? ਕਿਹੜਾ, ਮੈਨੂੰ ਨਾਮ ਦੱਸ।
ਕਿਉਂ ਦੱਸਾਂ ਤੈਨੂੰ ਨਾ? ਕੀ ਗੱਲ?
ਪਰ ਤੂੰ ਬੈਲੀ ਦੀ ਜਨਾਨੀ ਹੋ ਕੇ ਐ ਹੋ ਜਾਏਗੀ ਤੂੰ?
ਤੇਰੀ ਕੀ ਜਨਾਨੀ ਰਹਿ ਗਈ ਮੈਂ ਤੇਰੇ ਨਾਲ।
ਤੂੰ ਕੀ ਐ ਕਿੱਥੇ ਨਾਲ ਕਰ ਲੇਂਗੀ ਗੱਲ?